ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ, ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਮਗਰ ਵੱਛੀਆਂ ਬੜੀਆਂ ਚੰਗੀਆਂ ਵਾ। ਆਹ ਦੇਖ ਸਕਦੇ, ਚੰਗੇ ਰਿਕਾਰਡ ਦੀਆਂ, ਚੰਗੇ ਟੀਕੇ ਦੀਆਂ ਵੱਛੀਆਂ। ਤੇ ਇੱਕ ਆ ਚੰਗੇ ਕੱਦ ਕਾਠ ਵਾਲੀ ਇੱਕ ਐਚ ਐਫ ਜਰਸੀ ਕ੍ਰੋਸ ਤੁਹਾਨੂੰ ਜਿਹੜੀ ਆ ਗੱਬਨ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਸ਼ਮਸ਼ੇਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਹਾਂਜੀ, ਠੀਕ ਆ। ਤੇ ਵਪਾਰ ਦਾ ਕੰਮ ਫਿਰ ਆਪਣਾ ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਹਾਂਜੀ ਹਾਂਜੀ ਵੀਰ ਜੀ। ਸਾਨੂੰ ਵੀਰ ਜੀ ਬਹੁਤ ਚਿਰ ਹੋ ਗਿਆ, ਪੰਜ ਛੇ ਸਾਲ ਹੋ ਗਏ।
ਅੱਛਾ, ਪੰਜ ਛੇ ਸਾਲ ਹੋ ਗਏ ਆ।
ਹਾਂਜੀ
ਤੇ ਮਾ
ਨਹੀਂ, ਪੰਜ ਸਾਲ ਨਹੀਂ ਹੋ ਗਏ, ਪਹਿਲਾਂ ਡੈਡੀ ਕਰਦਾ ਸੀ, ਡੈਡੀ ਤੋਂ ਬਾਅਦ ਮੈਂ ਡਹਿ ਪਿਆ ਕਰਨ।
ਅੱਛਾ ਅੱਛਾ
ਸਾਨੂੰ ਹੋ ਗਏ ਘੱਟੋ ਘੱਟ ਤੀਹ ਸਾਲ ਤੋਂ ਬਾਅਦ ਕੰਮ ਕਰਦੇ ਹਾਂਜੀ,
ਅੱਛਾ, ਮਤਲਬ ਪੀੜ੍ਹੀਆਂ ਤੋਂ ਚੱਲਦਾ ਹੁੰਦਾ ਕਿ ਕੰਮ?
ਹਾਂਜੀ ਹਾਂਜੀ।
ਤੇ ਮੈਂ ਵੀਡੀਓ ਵਾਲੇ ਬੰਨੇ ਨਹੀਂ ਗਿਆ।
ਅੱਛਾ,
ਹਾਂ, ਪਹਿਲੀ ਵੀਡੀਓ ਪਾਉਣੀ
ਉਹ ਵੀਡੀਓ
ਵੀਡ
ਹੈ।
ਪਹਿਲੀ ਇਹ ਵੀ ਮੁੰਡੇ ਦੀ ਦੇਖ ਕੇ ਮੈਂ ਕਹਿਣ ਲੱਗਾ ਵੀ ਚੱਲ ਕਰ ਦਈਏ ਸ਼ੁਰੂ।
ਅੱਛਾ,
ਹਾਂਜੀ
ਹਾਂਜੀ ਤਾਂ।
ਠੀਕ ਆ। ਵੀਡੀਓ ਪਹਿਲੀ ਵਾਰੀ ਪਾਉਣੀ ਆ, ਤੇਰਾ ਕੰਮ ਕਰਦਿਆਂ ਨੂੰ ਬੜਾ ਚਿਰ ਹੋ ਗਿਆ ਵਾ।
ਹਾਂ ਪਹਿਲੀ। ਹਾਂਜੀ ਹਾਂਜੀ
ਤੇ ਰੂਟੀਨ 'ਚ ਗਾਵਾਂ ਹੀ ਹੁੰਦੀਆਂ ਆਪਣੇ ਕੋਲ ਫਿਰ ਇਸ ਤਰ੍ਹਾਂ ਹੀ ਚੰਗੇ ਦੁੱਧ ਵਾਲੀਆਂ ਹੀ, ਕਿ ਮੱਝਾਂ ਵੀ ਲਿਆਈ ਦੀਆਂ ਕਦੀ?
ਹਾਂ ਹਾਂਜੀ ਹਾਂਜੀ। ਨਹੀਂ, ਗਾਵਾਂ ਗਾਵਾਂ ਜੀ।
ਗਾਵਾਂ ਹੀ ਲਿਆਈ ਦੀਆਂ, ਠੀਕ ਆ। ਚਲੋ ਫਿਰ ਅੱਜ ਦੋ ਸੂਈਆਂ ਤੇ ਇੱਕ ਗੱਭਣ ਆ, ਹਨਾ?
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆਪਾਂ ਗੱਭਣ ਤੋਂ ਹੀ ਕਰ ਲੈਂਦੇ ਹਾਂ। ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹਦੇ ਵਿੱਚ ਤੀਜਾ ਸੂਆ ਸੂਣਾ ਹੈ।
ਤੀਸਰਾ ਸੂਆ ਸੂਣਾ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵਿੱਚ ਇਹਦੀ ਪੰਜੀ ਲੀਟਰ ਦੀ ਗਰੰਟੀ ਹੈ।
ਅੱਛਾ, ਪੰਜ ਲੀਟਰ ਦੇ ਲਾਗੇ ਜਿਹੜਾ ਇਹ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜੇ ਟਾਈਮ ਕਿੰਨਾ ਕੁ ਲੈ ਜਾਊਗੀ?
ਟਾਈਮ ਇਹਦੇ ਦਸ ਪੰਦਰਾਂ ਦਿਨ ਰਹਿੰਦੇ ਜੀ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ। ਚਲੋ।
ਦਸ ਤੋਂ ਪੰਦਰਾਂ ਦਿਨ ਅਜੇ ਖੜਦੀ ਆ। ਤੇ ਥਣ ਇਹਦੇ ਆਪਾਂ ਦੇਖ ਸਕਦੇ, ਥਣ ਵੀ ਚੰਗਾ ਤੇ ਮਿਲਕ ਮੇਨ ਵੀ ਜਿਹੜੀਆਂ ਪਾਈਪਾਂ ਹੀ ਲੱਗੀਆਂ ਵਾ ਪੂਰੀਆਂ, ਚੰਗੀ ਮੋਟੀ ਮਿਲਕ ਮੇਨ ਲੱਗੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ। ਬਾਕੀ ਕੱਦ ਕਾਠ 'ਚ ਜਿਹੜੀਆਂ ਤਿੰਨੇ ਗਾਵਾਂ ਜਿਹੜੀਆਂ ਚੰਗੀਆਂ ਵਾ। ਆ ਜਿਹੜੀਆਂ ਪਹਿਲੀਆਂ ਦੋ ਵਾ, ਇਹਨਾਂ ਦਾ ਪੂਰਾ ਹੈਵੀ ਕੱਦ ਕਾਠ ਹੈ ਗਾਵਾਂ ਦੇ ਹਿਸਾਬ ਨਾਲ।
ਬਾਕੀ ਵਿੱਚ ਠੰਡੀ ਸੀਲ ਹੈ।
ਬਾਕੀ ਚੰਗੀ ਤਿਆਰ ਹੋਣੀ ਆ ਥੱਲੇ, ਹਜੇ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ। ਤੇ ਇਹਦਾ ਕਿੰਨਾ ਫਿਰ ਮੁੱਲ ਰੱਖਣਾ ਆਪਾਂ?
ਇਹਦਾ ਮੁੱਲ ਵੀਰ ਜੀ ਪੈਂਹਠ ਕਰੀਏ, ਸੱਠ ਕਰੀਏ, ਛਪੰਜਾ ਹਜ਼ਾਰ ਦੀ ਦੇ ਦਾਂਗੇ।
ਛਪੰਜਾ ਹਜ਼ਾਰ ਦੀ।
ਹਾਂਜੀ।
ਬਾਕੀ ਛੋਟ ਛਾੜ ਮੌਕੇ ਤੇ ਹੋਰ ਹੋ ਜਾਊਗੀ, ਕੋਈ ਫੋਨ ਲਾਵੇ ਕਰੀ ਹਨਾ।
ਬਾਕੀ ਮੌਕੇ ਤੇ ਕਰ ਦਾਂਗੇ। ਹਾਂਜੀ ਹਾਂਜੀ।
ਪਹਿਲੀ ਵੀਡੀਓ ਆ, ਖਾਲੀ ਨਾ ਮੋੜਿਓ ਕਿਸੇ ਨੂੰ।
ਹਾਂਜੀ। ਨਹੀਂ, ਕੋਈ ਗੱਲ ਨਹੀਂ, ਭਰਾ ਫੋਨ ਲਾ ਕੇ ਖਾਲੀ ਨਹੀਂ ਮੋੜਦੇ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਵੈੜ ਤੁਹਾਨੂੰ ਦਿਖਾਉਣੀ ਆ, ਬੜੇ ਕਮਾਲ ਦੀ ਵੈੜ ਆ ਜਿਹੜੀ।
ਇਹਨੂੰ ਵੀ
ਥਣ ਤੁਹਾਨੂੰ ਲਾਗੇ ਦਾ ਦਿਖਾਈਏ ਇੱਕ ਵਾਰੀ। ਬਿਲਕੁਲ ਘਰ ਰੱਖਣ ਵਾਸਤੇ ਸੋਹਣੀ ਵੈੜ ਆ ਜਿਹੜੀ। ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ, ਮਿਲਕ ਮੈਨੂੰ ਚੰਗੀ ਮੋਟੀ ਲੱਗੀ ਆ।
ਮੂੰਹ ਛਿੱਗੀ ਜੇ ਜੀ।
ਤੇ ਕੱਦ ਕਾਠ ਵੀ ਪੂਰਾ ਜਵਾਨ ਆ।
ਨਾ, ਛਿੱਗੀ ਤੇ ਛਿੱਗੀ ਮੂੰਹ ਜੀ।
ਤੇ ਕਮਾਲ ਦੀ ਗੱਲ ਕਮਾਲ ਦੀ ਗੱਲ ਇਹ ਕਿ ਮਗਰ ਇਹਦੇ ਵੱਛੀ ਆ, ਤਾਜ਼ੀ ਵੱਛੀ ਆ ਤੇ ਹੈਗੀ ਵੀ ਚੰਗੇ ਟੀਕੇ ਦੀ ਵੱਛੀ ਆ।
ਹਾਂਜੀ।
ਕਿੰਨੇ ਕਿੰਨੇ ਦੰਦ ਜੇ ਮੂੰਹ ਵੀਰ ਜੀ?
ਛਿੱਕੀ ਮੂੰਹ ਜੀ।
ਅੱਛਾ, ਮੂੰਹ ਛੇ ਦੰਦ ਆ।
ਹਾਂਜੀ।
ਵਿਖਾ ਦੇ ਮੂੰਹ
ਤੇ ਦੰਦ ਤੁਹਾਨੂੰ ਦਿਖਾ ਦਿੰਨੇ। ਸੂਆ ਦੂਸਰਾ
ਹਾਂਜੀ।
ਹਾਂ ਦੇਖ ਸਕਦੇ ਜੇ, ਅਜੇ ਛਿੱਗੀ ਦੇ ਆ ਦੇਖ ਸਕਦੇ ਬਰਾਬਰ ਦਹੀਂ ਆ ਕਰਨਾ, ਜੇ ਪੂਰੀ ਛਿੱਗੀ ਵੀ ਨਹੀਂ ਹੋਈ, ਦਹੀਂ ਬਰਾਬਰ ਕਰਨਾ।
ਹਾਂਜੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀ ਜੀ ਚੌਥਾ ਦਿਨ ਜੇ ਸੂਈ ਨੂੰ।
ਚੌਥਾ ਦਿਨ ਹੈ ਸੂਈ ਨੂੰ।
ਹਾਂਜੀ।
ਅਜੇ ਤੇ ਫਿਰ ਅਜੇ ਬੋਲਾ ਹੀ ਹੋਣਾ ਕਿ ਇੱਕ ਹਿਸਾਬ ਦਾ
ਅਜੇ ਬੋਲਾ ਇਸ ਸੋਲਾਂ ਸਤਾਰਾਂ ਲੀਟਰ ਲੀਟਰ ਵਾਲਾ ਜੀ।
ਜਿਹੜਾ ਬਿਲਕੁਲ ਤਿਆਰ ਆ।
ਹਾਂਜੀ, ਜਿਹੜਾ ਬਣਾ ਕੇ ਦੇ ਦੇਣਾ ਜੀ।
ਅੱਛਾ, ਤੇ ਕਿੰਨਾ ਦੁੱਧ ਚਵਾਈ ਜਾਊਗੀ?
ਹਾਂਜੀ। ਇਹ ਦੁੱਧ ਪੰਜੀ ਲੀਟਰ ਕਰ ਜੂਗਾ।
ਅੱਛਾ, ਪੰਜ ਲੀਟਰ ਕਰ ਜੂਗੀ।
ਹਾਂਜੀ।
ਬਾਕੀ ਜਿਹੜਾ ਵਾ ਹੁਣ ਸੋਲਾਂ ਸਤਾਰਾਂ ਲੀਟਰ ਜਿਹੜਾ ਬਿਲਕੁਲ ਕੰਡੇ ਤੇ ਚਾੜ ਕੇ ਤਿਆਰ ਹੈ ਜਿਹੜਾ ਹਨਾ।
ਜਿਹੜਾ ਵੀ ਜੀ ਲੀਟਰ ਵਾਲਾ ਬਣਾ ਕੇ ਦੇਵਾਂਗੇ। ਹਾਂਜੀ।
ਤੇ ਬਾਕੀ ਆਪਾਂ ਦੇਖ ਸਕਦੇ ਜੀ ਤਾਜ਼ਾ ਹੀ ਬੱਚਾ ਵਾ, ਬਿਲਕੁਲ ਨਾੜੂ ਜਿਹੜਾ ਨਾਲ ਹੀ ਹੈ ਇਹਦਾ। ਇੱਕ ਵਾਰੀ ਵੱਛੀ ਦਾ ਚਿਹਰਾ ਇੱਧਰ ਨੂੰ ਕਰਿਓ, ਚੰਗੀ ਤਰ੍ਹਾਂ ਦਿਖਾ ਦਈਏ ਵੱਛੀ ਵੀ। ਆਹ ਦੇਖ ਸਕਦੇ ਜੀ, ਵੱਛੀ ਵੀ ਮਗਰ ਸਾਂਭਣ ਵਾਲੀ ਹੈ, ਜੇ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜੇ ਤੇ ਮਗਰ ਵੱਛੀ ਵੀ ਚੰਗੀ ਤਿਆਰ ਹੋ ਜਾਣੀ ਹੈ।
ਹਾਂਜੀ।
ਖੋਲੋ ਵੀਰ ਜੀ, ਤੋਰ ਦਈਏ ਫਿਰ ਇਹਨਾਂ ਨੂੰ। ਬਾਕੀ ਕਾਫੀ ਖੂਬਸੂਰਤ ਜੀ, ਕਾਫੀ ਪਿਆਰੀ ਵੈੜ ਆ। ਇਹ ਵੀ ਦੁੱਧ ਜਿਹੜਾ ਪੰਜੀ ਲੀਟਰ ਕਹਿੰਦੇ ਚਵਾ ਜੂਗੀ। ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਆ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਫਿਰ ਜਿਹੜਾ ਚੰਗਾ ਹੀ ਪੈਣਾ, ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ। ਬਾਕੀ ਸੂਈ ਸਵਾਈ ਆ, ਆਪਣੀ ਰਮਾਨ ਨਾਲ ਚਵਾਈ ਕਰਕੇ ਖੜੋ। ਹਾਂ ਦੇਖ ਸਕਦੇ ਹਵਾਨਾ ਇਹਦਾ ਲੱਗ
ਨਹੀਂ ਸੀਲ ਧਾਰਾਂ ਬਣਾ ਦਈਏ ਜੀ।
ਦਿਖਾ ਦਿਓ। ਆਹ ਦੇਖ ਸਕਦੇ ਜੀ, ਬਿਲਕੁਲ ਸਾਫ਼ ਚਵਾਈ ਆ ਜਿਹੜੀ। ਤੇ ਕਿੰਨਾ ਫਿਰ ਮੁੱਲ ਰੱਖਣਾ?
ਮੁੱਲ ਇਹਦਾ ਜੀ ਅੱਸੀ ਕਰੀਏ, ਪਚਾਸੀ ਕਰੀਏ, ਅਠੱਤਰ ਹਜ਼ਾਰ ਦੀ ਦੇ ਦਾਂਗੇ।
ਅਠੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਤੇ ਬਾਕੀ ਵਿੱਚ ਮਾਨਤਾਨ ਮੌਕੇ ਤੇ ਕਰ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਬਸ ਮੌਕੇ ਤੇ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ, ਖਾਲੀ ਨਹੀਂ ਮੋੜਦੇ।
ਠੀਕ ਹੈ ਜੀ। ਤੇ ਕਾਫੀ ਸੋਹਣੀ ਵੈੜ ਆ, ਜਿਹੜੇ ਥਣ ਵੀ ਚੰਗਾ ਲੱਗਾ। ਤੇ ਆਹ ਮਗਰ ਇਹਦੇ ਵੱਛੀ ਹੈ। ਤੇ ਜਿਹੜੀ ਹੁਣ ਇਹਦੇ ਮਗਰ ਵੀ ਵੱਛੀ ਜੀ,
ਹਾਂਜੀ।
ਇਹ ਵੀ ਜਿਹੜੀ ਕਰੋਸ 'ਚ ਹੀ ਆ। ਕੱਦ ਕਾਠ ਚਲੋ ਇਹਦਾ ਵੀ ਚੰਗਾ ਵਾ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਜੀ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀ ਚੌਥਾ ਦਿਨ ਜੇ ਅੱਜ।
ਇਹਨੂੰ ਚੌਥਾ ਦਿਨ ਆ।
ਹਾਂਜੀ।
ਇਹਦੇ ਕੋਲ ਕਿੰਨਾ ਦੁੱਧ ਤਿਆਰ ਤਿਆਰ ਆ ਜਿਹੜਾ?
ਇਹ ਬਾਰਾਂ ਲੀਟਰ ਹੋ ਲੀਟਰ ਵਾਲਾ। ਹਾਂਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਪੰਦਰਾਂ ਸੋਲਾਂ ਕਰ ਦੂ ਜੀ ਦਾ।
ਠੀਕ ਹੈ, ਚਲੋ ਖੋਲੋ ਹਾਂ ਫਿਰ ਤੋਰ ਦਈਏ ਇਹਨਾਂ ਵੀ ਆਪਾਂ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਵੀ ਜੀ ਮੁੱਲ ਚਾਲੀ ਕਰੀਏ, ਅਠੱਤੀ ਕਰੀਏ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਬਾਕੀ ਚਲੋ ਮੌਕੇ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਓਕੇ ਵੀਰ ਜੀ, ਆਪ ਸੂਈਆਂ ਚਵਾਈ ਕਰਕੇ ਖੜੋ, ਗੱਭਣ ਪਾਸ ਕਰ।
ਤੇ ਠੀਕ ਹੈ ਵੀਰ ਜੀ, ਬਾਕੀ ਇਹ ਆ ਕਿ ਚਲੋ ਦੋ ਸੂਈਆਂ ਵਾ, ਇੱਥੇ ਚਵਾਈ ਕਰਕੇ ਖੜੋ ਤੇ ਗੱਭਣੇ ਪਾਸ ਕਰਕੇ ਖੜੋ, ਹਨਾ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਚ ਚਾਖ ਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।